ਆਸ਼ੂ ਰਾਮ ਦਾ ਅਸਲੀ ਨਾਮ ਆਸ਼ੂ ਮੱਲ ਹਿਰਪਾਨੀ ਹੈ, ਜੋ ਕਿ ਆਸ਼ੂ ਰਾਮ ਦੇ ਨਾਂ ਨਾਲ ਪ੍ਰਸਿੱਧ ਹੈ। ਉਸ ਦਾ ਜਨਮ ਉੱਨੀ ਸੌ ਉਨਤਾਲੀ ਨੂੰ ਨਵਾਬਸ਼ਾਹ ਜ਼ਿਲ੍ਹਾ, ਬ੍ਰਿਟਿਸ਼ ਭਾਰਤ, ਹੁਣ ਪਾਕਿਸਤਾਨ ਵਿੱਚ ਹੈ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਉਹਨਾਂ ਦਾ ਪਰਿਵਾਰ ਗੁਜਰਾਤ ਆ ਗਿਆ ਸੀ। ਉਹ ਛੋਟੀ ਉਮਰ ਵਿੱਚ ਪੜ੍ਹਾਈ ਛੱਡ ਦਿੱਤੀ। ਚਾਹ ਦੀ ਦੁਕਾਨ ਤੇ ਲੱਕੜ ਦੇ ਮਾੜੇ ਮੋਟੇ ਕਾਰੋਬਾਰ। ਉੱਨੀ ਸੌ ਸੱਠ ਦੇ ਅਖੀਰ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਸਰਬਮਤੀ ਦਰਿਆ ਨੇੜੇ ਧਿਆਨ ਕਰਕੇ ਆਤਮਿਕ ਗਿਆਨ ਕੀਤਾ ਹੈ। ਉੱਨੀ ਸੌ ਬਹੱਤਰ ਵਿੱਚ ਉਸਨੇ ਪਹਿਲਾ ਆਸ਼ਰਮ ਅਹਿਮਦਾਬਾਦ ਵਿੱਚ ਬਣਾਇਆ। ਕੁਝ ਸਾਲ ਪਹਿਲਾਂ ਉਹਨਾਂ ਨੇ ਭਾਰਤ ਵਿੱਚ ਵਿਦੇਸ਼ਾਂ ਵਿੱਚ ਚਾਰ ਸੌ ਤੋਂ ਜ਼ਿਆਦਾ ਆਸ਼ਰਮ ਬਣਾਏ। ਅਸਲ ਵਿੱਚ ਇਹ ਆਸ਼ਰਮ ਇੰਨੇ ਪ੍ਰਸਿੱਧ ਹੋਏ ਜੋ ਕਿ ਪੂਰੇ ਵਿਸ਼ਵ ਵਿੱਚ ਫੇਮਸ ਹੋ ਗਏ। ਉਸਨੇ ਭਗਤੀ, ਸਾਦਗੀ ਤੇ ਸ਼ਾਕਾਹਾਰੀ ਜੀਵਨ ਤੇ ਸਤਸੰਗ ਪ੍ਰਚਾਰਿਆ। ਉਹਨਾਂ ਨੂੰ ਲੋਕ ਬਾਪੂ ਦੇ ਨਾਮ ਨਾਲ ਪ੍ਰਚਾਰਨ ਲੱਗੇ। ਆਸ਼ਾਰਾਮ ਵੱਡਾ ਧਾਰਮਿਕ ਤੇ ਆਰਥਿਕ ਸਾਮਰਾਜ ਬਣਾਇਆ। ਉਸਨੇ ਆਸ਼ਰਮਾਂ ਨੂੰ ਕਰੋੜਾਂ ਰੁਪਏ ਤੇ ਜ਼ਮੀਨਾਂ ਜਾਇਦਾਦਾਂ ਦਾਨ ਵਿੱਚ ਮਿਲੀਆਂ। ਉੱਥੇ ਰਾਜਨੀਤਿਕ ਨੇਤਾ ਤੇ ਹੋਰ ਅਦਾਕਾਰ, ਵਪਾਰੀ ਉਸਦੇ ਪ੍ਰੋਗਰਾਮਾਂ ਵਿੱਚ ਜਾਣ ਲੱਗੇ। ਦੋ ਹਜ਼ਾਰ ਤੱਕ ਉਹ ਭਾਰਤ ਦੇ ਸਭ ਤੋਂ ਪ੍ਰਭਾਵਸ਼ਾਲੀ ਗੌਡਮੈਨ ਬਣ ਗਿਆ। ਸਮੇਂ ਦੇ ਨਾਲ ਉਸ ਤੋਂ ਕਈ ਗੰਭੀਰ ਦੋਸ਼ ਲੱਗੇ। ਨਜਾਇਜ਼ ਕਬਜ਼ੇ ਤੇ ਜ਼ਮੀਨਾਂ ਤੇ ਤੇ ਹੋਰ ਪੈਸੇ ਦੇ ਧੋਖਾਧੜੀ ਦੇ ਮੁਕਾਬਲੇ ਦਰਜ ਹੋਏ ਤੇ ਉਸ 'ਤੇ ਦੋ ਹਜ਼ਾਰ ਅੱਠ ਵਿੱਚ ਮੌ ਦੋ ਬੱਚਿਆਂ ਦੀ ਮੌਤ ਦਾ ਇਲਜ਼ਾਮ ਲੱਗਿਆ, ਜੋ ਕਿ ਬਲੀ ਦੇਣ ਤੇ ਲਾਪਰਵਾਹੀ ਦੇ ਦੋਸ਼ ਸਨ। ਸ਼ਰਧਾਲੂਆਂ ਨੇ ਸਰੀਰਕ ਸ਼ੋਸ਼ਣ ਤੇ ਮਾਨਸਿਕ ਸ਼ੋਸ਼ਣ ਦੇ ਦੋਸ਼ ਲਾਏ। ਅਗਸਤ ਦੋ ਹਜ਼ਾਰ ਤੇਰਾਂ ਵਿੱਚ ਉਹਨਾਂ ਨੂੰ ਸੋਲਾਂ ਸਾਲ ਦੀ ਬੱਚੀ ਨਾਲ ਸ਼ੋਸ਼ਣ ਕੀਤਾ। ਆਸ਼ਾ ਰਾਮ ਦਾ ਜੇਲ੍ਹ ਜਾਣਾ ਸੰਭਵ ਸੀ। ਉਹਨਾਂ 'ਤੇ ਜੋਧਪੁਰ ਜੇਲ੍ਹ ਨੇ ਵਿੱਚ ਮੁਕੱਦਮਾ ਚੱਲਿਆ। ਦੋ ਹਜ਼ਾਰ ਤੱਕ ਉਹ ਭਾਰਤ ਦੇ ਸਭ ਤੋਂ ਪ੍ਰਭਾਵਸ਼ਾਲੀ ਗੌਡਮੈਨ ਬਣ ਗਿਆ। ਸਮੇਂ ਦੇ ਨਾਲ ਉਸ ਤੋਂ ਕਈ ਗੰਭੀਰ ਦੋਸ਼ ਲੱਗੇ।
Of India in nineteen forty-seven, his family migrated to Ahmedabad, Gujarat, and started a new life from scratch.
ਨਜਾਇਜ਼ ਕਬਜ਼ੇ ਤੇ ਜ਼ਮੀਨਾਂ ਤੇ ਤੇ ਹੋਰ ਪੈਸੇ ਦੇ ਧੋਖਾਧੜੀ ਦੇ ਮੁਕਾਬਲੇ ਦਰਜ ਹੋਏ ਤੇ ਉਸ 'ਤੇ ਦੋ ਹਜ਼ਾਰ ਅੱਠ ਵਿੱਚ ਮੌ ਦੋ ਬੱਚਿਆਂ ਦੀ ਮੌਤ ਦਾ ਇਲਜ਼ਾਮ ਲੱਗਿਆ, ਜੋ ਕਿ ਬਲੀ ਦੇਣ ਤੇ ਲਾਪਰਵਾਹੀ ਦੇ ਦੋਸ਼ ਸਨ। ਸ਼ਰਧਾਲੂਆਂ ਨੇ ਸਰੀਰਕ ਸ਼ੋਸ਼ਣ ਤੇ ਮਾਨਸਿਕ ਸ਼ੋਸ਼ਣ ਦੇ ਦੋਸ਼ ਲਾਏ। ਅਗਸਤ ਦੋ ਹਜ਼ਾਰ ਤੇਰਾਂ ਵਿੱਚ ਉਹਨਾਂ ਨੂੰ ਸੋਲਾਂ ਸਾਲ ਦੀ ਬੱਚੀ ਨਾਲ ਸ਼ੋਸ਼ਣ ਕੀਤਾ। ਆਸ਼ਾ ਰਾਮ ਦਾ ਜੇਲ੍ਹ ਜਾਣਾ ਸੰਭਵ ਸੀ। ਉਹਨਾਂ 'ਤੇ ਜੋਧਪੁਰ ਜੇਲ੍ਹ ਨੇ ਵਿੱਚ ਮੁਕੱਦਮਾ ਚੱਲਿਆ। ਪੀੜਤ ਪਰਿਵਾਰ ਨੇ P C P C O C S O ਦੇ ਐਕਟ ਦੇ ਅਧੀਨ ਉਹਨਾਂ 'ਤੇ ਮਾਮਲਾ ਦਰਜ ਕੀ ਕਰਵਾਇਆ। ਆਸ਼ਾ ਰਾਮ ਲੁਕ ਗਿਆ। ਦੋ ਹਜ਼ਾਰ ਤੇਰਾਂ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜੋਧਪੁਰ ਜੇਲ੍ਹ ਵਿੱਚ ਭੇਜ ਦਿੱਤਾ। ਮਾਮਲਾ ਦੌਰਾਨ ਗਵਾਹੀਆਂ ਦੇ ਦੋਸ਼ੀਆਂ 'ਤੇ ਮੌਤ ਦੇ ਦੋਸ਼ ਲੱਗੇ ਤੇ ਉਹਨਾਂ 'ਤੇ ਪੱਤਰਕਾਰਾਂ ਤੇ ਗਵਾਹਾਂ ਨੂੰ ਧਮਕੀਆਂ ਦੇਣ ਦੇ ਦੋਸ਼ ਲੱਗੇ। ਤੀਹ ਅਪ੍ਰੈਲ ਦੋ ਹਜ਼ਾਰ ਅਠਾਰਾਂ ਵਿੱਚ ਦੋਸ਼ ਦੋਸ਼ੀ ਕਰਾਰ ਕੀਤਾ ਗਿਆ ਤੇ ਉਹਨਾਂ ਨੂੰ ਜੋਧਪੁਰ ਜੇਲ੍ਹ ਵਿੱਚ ਭੇਜ ਦਿੱਤਾ।